ਟੀਮ ਇੱਥੇ ਪਹੁੰਚ ਚੁੱਕੀ ਹੈ। ਤਾਂ ਇਹ ਵੇਖ ਸਕਦੇ ਹੋ ਪਹਿਲੇ ਪਹਿਲੇ ਜਵਾਜ਼ ਇੱਥੇ ਪਹੁੰਚ ਚੁੱਕੇ ਨੇ। ਤਾਂ ਕੈਪਟਨ ਸਾਹਿਬ, ਕਿਵੇਂ ਵੇਖਦੇ ਹੋ ਜੀ, ਕਾਫੀ ਨਾਂ ਰੋਸ਼ਨ ਕੀਤਾ ਜੀ ਤੁਸੀਂ?
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਬਹੁਤ ਮਾਣ ਮਹਿਸੂਸ ਹੋ ਰਿਹਾ ਮੋਦੀ ਸਾਹਿਬ ਵੀ ਅੱਜ ਬਾਅਦ ਚ ਬਾਅਦ ਚ ਕਰਾਂਗੇ। ਇੱਕ ਮਿੰਟ ਜੀ, ਇੱਕ ਮਿੰਟ।
ਤਾਂ ਇਹ ਵੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਜੋ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਤਾਂ ਇਹ ਵੇਖ ਸਕਦੇ ਹੋ ਕਿ ਇੱਕ ਤਰਫਾ ਉਹਨਾਂ ਸਨਮਾਨਿਤ ਕੀਤਾ ਜਾ ਰਿਹਾ ਤੇ ਇੱਕ ਤਰਫਾ ਕੁਲਦੀਪ ਸਿੰਘ ਧਾਲੀਵਾਲ, ਦੂਜੇ ਤਰਫਾ ਗੁਰਜੀਤ ਸਿੰਘ ਔਜਲਾ, ਤਾਂ harbhajansingheto ਵੀ ਨਾਲ ਮੌਜੂਦ ਨੇ। ਤਾਂ ਇਹ ਸਨਮਾਨਿਤ ਭੇਟ ਹਰਮਨ ਪ੍ਰੀਤ ਉਹਨਾਂ ਨੂੰ ਇੱਥੇ ਕੀਤਾ ਜਾ ਰਿਹਾ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਹੋਰ ਵੀ ਖਿਡਾਰੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਇੱਥੇ ਪਹੁੰਚ ਕੇ ਕੀ ਕਹਿਣਾ, ਕੀ ਮੰਨਣਾ ਹੈ, ਕਿਉਂਕਿ ਕਾਫੀ ਨਾਮ ਰੋਸ਼ਨ ਨਾਮ ਰੋਸ਼ਨ ਕਰਨ ਤੋਂ ਬਾਅਦ ਜਦੋਂ ਇੱਕ ਵਾਰ ਇੱਥੇ ਆਪਣੇ ਘਰ ਵਿਖੇ ਖਿਡਾਰੀ ਪਰਤਦਾ ਤਾਂ ਜੋ ਮਾਣ ਦੇ ਨਾਲ ਹੋਰ ਜ਼ਿਆਦਾ ਸੀਨਾ ਚੌੜਾ ਹੋ ਜਾਂਦਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਜੋ ਇੱਥੇ ਲਗਾਏ ਜਾ ਰਹੇ ਨੇ। ਤਾਂ ਇਹ ਇਹ ਖਾਸ ਤਸਵੀਰਾਂ ਇਹ ਖਾਸ ਤਸਵੀਰਾਂ ਜੋ ਸਾਂਝੀਆਂ ਕਰ ਰਹੇ ਹਾਂ, ਇਹ ਤੁਸੀਂ ਵੇਖ ਸਕਦੇ ਹੋ। ਤਾਂ ਜੋ ਕੈਪਟਨ ਸਾਹਿਬ ਨੇ ਹਰਮਨ ਜੀ, ਉਹਨਾਂ ਦੇ ਨਾਲ ਵੀ ਇਹ ਵੇਖ ਸਕਦੇ ਹੋ।
ਖੁਸ਼ੀ ਹੋ ਰਹੀ ਹੈ ਇੱਥੇ ਆ ਕੇ ਤੇ
ਹਰਮਨ ਜੀ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੀ?
ਜੀ
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ ਜਦੋਂ ਵੀ ਮੈਡਲ ਜਿੱਤ ਕੇ ਆਪਣੀ ਧਰਤੀ ਤੇ ਆਈਦਾ ਤੇ ਪੰਜਾਬ ਵਾਸੀਆਂ ਵੱਲੋਂ ਹਮੇਸ਼ਾ ਬਹੁਤ ਪਿਆਰ ਮਿਲਿਆ ਸਾਨੂੰ ਤੇ ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ ਹਾਂ ਜੀ।
ਤੁਹਾਡੇ ਪਿੰਡ ਗਏ ਸੀ, ਸਕੂਲ ਨੂੰ ਵੀ ਤੁਹਾਡੇ ਨੂੰ ਬੜਾ ਮਾਣ ਫਕਰ ਹੈਗਾ ਕਿ ਸਾਡੇ ਹਰਮਨ ਜੋ ਹੈ ਨਾ ਦੇਸ਼ ਦਾ ਨਾਮ।
ਇੱਕ ਮਿੰਟ, ਫਾਦਰ ਸਾਹਿਬ ਨਾਲ।
ਇਹ ਵੇਖ ਸਕਦੇ ਹੋ ਹਰਮਨ ਦੇ ਪਿਤਾ ਜੀ ਜੋ ਇੱਥੇ ਪਹੁੰਚੇ ਨੇ। ਤਾਂ ਇਹ ਇਹ ਤਸਵੀਰਾਂ
ਜੀ ਭਾਈ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਹਾਂ,
ਇੱਧਰ ਆਓ, ਅੰਦਰ ਆਓ ਆਰਾਮ ਨਾਲ।
ਆਪਣੇ ਬੇਟੇ ਨੂੰ ਮਿਲ ਕੇ ਬਹੁਤ ਹੀ
ਹੋ ਜਾਓ ਜੀ, ਮਿਹਰਬਾਨੀ ਹੋ
ਇਹ ਵੇਖ ਸਕਦੇ ਹੋ ਕਿ ਆਪਣੇ ਪਿਤਾ ਜੀ ਨੂੰ ਗਲ ਲਾ ਕੇ ਬਹੁਤ ਹੀ ਭਾਵਕ ਹੋ ਰਹੇ ਨੇ। ਤਾਂ ਇਹ ਤਸਵੀਰਾਂ
ਜੀ। ਜੀ ਦੇਖੋ ਜੀ, ਪਵਿੱਤਰ ਧਰਤੀ ਆ ਪੰਜਾਬ ਦੀ ਤੇ ਬਹੁਤ ਮਾਣ ਵਾਲੀ ਗੱਲ ਆ ਕਿ ਆਪਣੇ ਮੁੰਡੇ ਇੱਥੋਂ ਜ਼ਿਆਦਾ ਤੋਂ ਜ਼ਿਆਦਾ ਮੁੰਡੇ ਸੀਗੇ ਆਪਣੇ ਤੇ ਸਾਰਿਆਂ ਨੇ ਬਹੁਤ ਵਧੀਆ ਗੇਮ ਵਿਖਾਈ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਇਹ ਫਿਰ ਮੈਡਲ ਜਿੱਤਿਆ ਬੈਕ ਟੂ ਬੈਕ, ਸਾਡੇ ਲਈ ਬਹੁਤ ਵੱਡੀ ਗੱਲ ਹੈ ਜੀ।
ਇੱਕ ਕਹਿੰਦੇ ਨੇ ਕਿ ਪਿਛਲੀ ਵਾਰੀ ਤੁਸੀਂ ਏਸ਼ੀਅਨ ਗੇਮਾਂ ਖੇਡ ਕੇ ਆਏ ਸੀ, ਧੀ ਦੇ ਗਲ 'ਚ ਮੈਡਲ ਪਾਇਆ ਸੀ, ਤੁਸੀਂ ਕਿਹਾ ਸੀ ਇਹਦੇ ਇਹਦੇ ਪੈਰ ਪੈ ਤੇ ਜਿੱਤ ਮਿਲੀ ਆ। ਅੱਜ ਪੂਰੇ ਦੇਸ਼ ਨੂੰ ਮਾਣ ਹੋ ਰਿਹਾ, ਦੂਜੇ ਪਾਸੇ ਪਰਿਵਾਰਾਂ 'ਚ ਖੁਸ਼ੀ ਹੈ।
ਜੀ ਜੀ ਜੀ
ਆਉਣ ਵਾਲੇ ਸਮੇਂ ਦੇ ਵਿੱਚ ਜੇ ਵਿਸ਼ਵਾਸ ਦਿਵਾਓ ਸਭ ਨੂੰ ਕਿ ਇਸ ਤੋਂ ਵਧੀਆ ਖੇਡ।
ਜੀ ਬਿਲਕੁਲ ਬਿਲਕੁਲ ਜੀ, ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਜਦੋਂ ਵੀ ਅਸੀਂ ਮੈਚ ਖੇਡਣ ਗਏ ਆ ਜਾਂ ਕੋਈ ਵੱਡਾ ਟੂਰਨਾਮੈਂਟ ਖੇਡਣ ਗਏ ਆ ਕਿ ਜਦ ਵੀ ਗਰਾਊਂਡ 'ਚ ਜਾਈਏ ਵਧੀਆ ਪਰਫਾਰਮੈਂਸ ਕਰੀਏ, ਦੇਸ਼ ਲਈ ਮੈਡਲ ਲੈ ਕੇ ਆਈਏ, ਵਧੀਆ ਤੋਂ ਵਧੀਆ ਮੈਡਲ ਲੈ ਕੇ ਆਈਏ।
ਸਰਪੰਚ ਨਾਮ ਮਿਲ ਗਿਆ ਅੱਜ।
ਹਾਂ ਜੀ, ਆਹ ਵੱਡੇ ਸਰਪੰਚ ਸਾਹਿਬ ਸਾਡੇ ਨਾਲ ਹੈ ਜੀ। ਬਿਲਕੁਲ ਜੀ। ਹਾਂਜੀ,
ਹਾਂਜੀ,
ਆਓ ਯਾਰ, ਆ ਠੀਕ।
ਦੱਸ ਨਹੀਂ ਸਕਦੇ ਕੋ ਜਿੰਨੀ ਮਹਾਰਾਜ ਨੇ ਭਾਵਕ ਹੋਈ ਹੈ, ਬਹੁਤ ਖੁਸ਼।
ਇਹ ਵੇਖ ਸਕਦੇ ਹੋ ਕਿ ਸਾਰੀ ਟੀਮ ਸਾਰੀ ਟੀਮ ਇੱਥੇ ਮੌਜੂਦ ਆ। ਤਾਂ ਕਪਤਾਨ ਹਰਮਨਪ੍ਰੀਤ ਹੋਣਾ ਦੀਆਂ ਵੀ ਅੱਖਾਂ ਭਾਵਕ ਨੇ ਤਾਂ ਉਹਨਾਂ ਦੇ ਪਿਤਾ ਜੀ ਜੋ ਨੇ ਉਹ ਵੀ ਕਾਫੀ ਭਾਵਕ ਨੇ। ਤਾਂ ਇਹ ਤਸਵੀਰਾਂ, ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਉੱਥੇ ਹੀ ਮੈਂਬਰ ਪਾਰਲੀਮੈਂਟ ਉਹ ਵੀ ਇੱਥੇ ਮੌਜੂਦ ਨੇ। ਤਾਂ ਜ਼ਰੂਰ ਖਿਡਾਰੀਆਂ ਦੇ ਨਾਲ, ਬਾਕੀ ਖਿਡਾਰੀਆਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਆ ਕਿ ਅੱਜ ਦੇ ਦਿਨ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਾਫੀ ਉਤਸ਼ਾਹ ਉਹਨਾਂ ਦੇ ਉਹਨਾਂ ਨੂੰ ਲੈ ਕੇ ਜੋ ਕਾਫੀ ਉਤਸ਼ਾਹ ਗੁਰੂ ਨਗਰੀ ਦੇ ਲੋਕ, ਪੰਜਾਬ ਦੇ ਜੋ ਲੋਕ ਹੈਗੇ ਨੇ, ਵਾਸੀ ਹੈਗੇ ਨੇ, ਪੰਜਾਬ ਵਾਸੀ, ਉਹਨਾਂ ਦੇ ਮਨਾਂ 'ਚ ਹੈਗਾ। ਤਾਂ ਇਹ ਵੀ ਵੇਖ ਸਕਦੇ ਹੋ ਕਿ ਹੋਰ ਵੀ ਖਿਡਾਰੀ ਜੋ ਸਾਡੇ ਨਾਲ ਮੌਜੂਦ ਨੇ। ਤਾਂ ਇਹ ਵੇਖੋ, ਸਨਮਾਨਿਤ ਹਰ ਇੱਕ ਨੂੰ ਸਨਮਾਨਿਤ ਕੀਤਾ ਗਿਆ, ਜਿੰਨੇ ਵੀ ਖਿਡਾਰੀ ਸੀਗੇ ਜਿੰਨੇ ਵੀ ਖਿਡਾਰੀ ਸੀਗੇ ਸਭ ਨੂੰ ਸਨਮਾਨਿਤ ਇੱਥੇ ਕੀਤਾ ਗਿਆ। ਤਾਂ ਇਹ ਵੇਖ ਸਕਦੇ ਹੋ ਕਿ ਅਹਿਮ ਐਕਸਕਲੂਸਿਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਕਿ ਕਿਸ ਪੱਧਰ ਤੇ ਜੋ ਟੀਮ ਇੱਥੇ ਪਹੁੰਚੀ ਹੈ ਤੇ ਕਿੰਨਾ ਜ਼ਿਆਦਾ ਉਤਸ਼ਾਹ ਕਿੰਨਾ ਜ਼ਿਆਦਾ ਉਤਸ਼ਾਹ ਇਸ ਟੀਮ ਨੂੰ ਲੈ ਕੇ ਅੱਜ ਜੋ ਹਰ ਇੱਕ ਪੋਲੀਟੀਕਲ ਲੀਡਰ ਜਾਂ ਫਿਰ ਜੋ ਪ੍ਰਸ਼ਾਸਨ ਦੀ ਗੱਲ ਕਰ ਲਈਏ, ਉਹਨਾਂ ਦੇ ਮਨਾਂ ਦੇ ਵਿੱਚ ਹੈਗਾ। ਤਾਂ ਇਹ ਵੇਖ ਸਕਦੇ ਹੋ ਕਿ ਕੁਝ ਹੋਰ ਖਿਡਾਰੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨੇ ਵੀ ਗੱਲ ਕਰ ਰਹੇ। ਕਿੰਨਾ ਕੁ ਮਾਣ ਫਕਰ ਮਹਿਸੂਸ ਹੋ ਰਿਹਾ ਜੀ ਅੱਜ?
ਬਹੁਤ ਮਾਣ ਵਾਲੀ ਗੱਲ ਹੈ ਕਿ ਅਸੀਂ ਕੰਟਰੀ ਦੇ ਲਈ ਮੈਡਲ ਲੈ ਕੇ ਆਂਦੇ, ਬ੍ਰਾਊਨ ਮੈਡਲ।
ਜੀ, ਤਾਂ ਇਹ ਵੇਖ ਸਕਦੇ ਹੋ ਕਿ ਖਿਡਾਰੀ ਖਿਡਾਰੀਆਂ ਨੂੰ ਇਸ ਤਰੀਕੇ ਦੇ ਨਾਲ ਲੈ ਕੇ ਜਾ ਕੇ ਉੱਥੇ ਖਿਲਾਰ ਕੇ ਮਾਣ ਸਨਮਾਨ ਭੇਟ ਕੀਤਾ ਜਾ ਰਿਹਾ। ਇਹ ਵੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਐਕਸਕਲੂਸਿਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਟੀਮ ਦਾ ਸਵਾਗਤ, ਟੀਮ ਦਾ ਪੂਰਾ ਸਵਾਗਤ ਇੱਥੇ ਕੀਤਾ ਗਿਆ। ਤਾਂ ਜੁਗਰਾਜ ਸਿੰਘ ਜੀ ਵੀ ਇੱਥੇ ਵਿਸ਼ੇਸ਼ ਤੌਰ ਦੇ ਉੱਤੇ ਮੌਜੂਦ ਨੇ, ਕਿਉਂਕਿ ਕਿਤੇ ਨਾ ਕਿਤੇ ਜੁਗਰਾਜ ਸਿੰਘ ਜੀ ਹੋਣਾ ਦੀ ਵੀ ਕਾਫੀ ਦੇਣ ਪੰਜਾਬ ਨੂੰ ਹੈਗੀ ਆ, ਕਿਉਂਕਿ ਜੋ ਹਰਮਨਪ੍ਰੀਤ ਨੇ ਉਹਨਾਂ ਦੀ ਜੇਕਰ ਅਸੀਂ ਗੱਲ ਕਰ ਲਈਏ, ਉਹਨਾਂ ਉਹਨਾਂ ਦੇ ਨਾਲ ਜ਼ਰੂਰ ਗੱਲ ਵੀ ਕਰਦੇ ਹਾਂ। ਤਾਂ ਜੁਗਰਾਜ ਸਿੰਘ ਜੀ ਜੁਗਰਾਜ ਸਿੰਘ ਜੀ ਵੀ ਸਾਡੇ ਨਾਲ। ਤਾਂ ਜੀ ਤਾਂ ਬਿਲਕੁਲ ਜੁਗਰਾਜ ਸਿੰਘ ਜੀ ਵੀ ਨੇ, ਤਾਂ ਆਪਾਂ ਜ਼ਰੂਰ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਅੱਜ ਕੀ ਕਹਿਣਾ ਹੈ।
ਦੇਖ ਰਹੇ ਹੋ ਕਿ ਜਿਹੜਾ ਖਿਡਾਰੀਆਂ ਦਾ
ਤਾਂ ਜੁਗਰਾਜ ਜੀ, ਕਿਵੇਂ ਵੇਖਦੇ ਹੋ ਤੁਸੀਂ, ਤੁਹਾਡੀ ਵੀ ਕਾਫੀ ਦੇਣ ਹੈਗੀ ਆ ਹਾਕੀ ਨੂੰ।
ਦੇਖੋ, ਇਹ ਬੜੇ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ। ਹੋਰ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਖਿਡਾਰੀ ਨੇ ਔਰ ਪੂਰੇ ਇੰਡੀਆ ਦੇ ਖਿਡਾਰੀ ਨੇ, ਇਹਨਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ ਜੀ।
ਤਾਂ ਕਪਤਾਨ ਹਰਮਨਪ੍ਰੀਤ ਉਹਨਾਂ ਨੂੰ ਟ੍ਰੇਨਡ ਕਰਨ ਦੇ ਵਿੱਚ ਤੁਹਾਡਾ ਵੀ ਬੜਾ ਵੱਡਾ ਹੱਥ ਹੈ।
ਪਰਮਾਤਮਾ ਦੀ ਮੈਂ ਇਹ ਬਖਸ਼ਿਸ਼ ਸਮਝਦਾ ਕਿ ਮੇਰੇ ਸਿਰ ਤੇ ਮਿਹਰ ਭਰੇ ਹੱਥ ਰੱਖਿਆ ਤੇ ਗਾਂਹ ਅਸੀਂ ਖੁਸ਼ਕਿਸਮਤ ਆ ਕਿ ਇਹਨਾਂ ਬੱਚਿਆਂ ਨੂੰ ਅਸੀਂ ਟ੍ਰੇਨ ਕਰ ਸਕੇ ਔਰ ਅੱਗੇ ਵੀ ਕੋਸ਼ਿਸ਼ ਕਰਾਂਗੇ ਇਸੇ ਤਰ੍ਹਾਂ ਕਰਦੇ ਰਹਾਂਗੇ।
ਪੰਜਾਬ ਦੇ ਜਿਹੜੇ ਨੌਜਵਾਨ ਨਸ਼ਿਆਂ 'ਚ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਅਸੀਂ ਇਹ ਕਹਿੰਦੇ ਆ ਵੀ ਸਪੋਰਟਸ ਵਾਲੇ ਪਾਸੇ ਆਓ ਤੇ ਖੇਡਾਂ ਨੂੰ ਅੱਗੇ ਵਧਾਓ।
ਤਾਂ ਜੀ ਬਿਲਕੁਲ ਇਹ ਤਸਵੀਰਾਂ ਇਹ ਵੇਖ ਸਕਦੇ ਹੋ ਤੁਸੀਂ, ਇਹ ਵਿਸ਼ੇਸ਼ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਪੂਰੀ ਟੀਮ ਪੂਰੀ ਟੀਮ ਅੱਜ ਕਾਫੀ ਖੁਸ਼ ਆ। ਤਾਂ ਇਹ ਵੇਖ ਸਕਦੇ ਹੋ ਕਿ ਸਾਰੇ ਸਾਰੇ ਲੋਕ ਇਹ ਕੋਚ ਸਾਹਿਬ ਦੇ ਨਾਲ ਫੋਟੋ ਖਿਚਾ ਰਹੇ ਨੇ ਯੁਵਰਾਜ ਸਿੰਘ ਜੀ। ਤਾਂ ਇਹ ਵੇਖ ਸਕਦੇ ਹੋ। ਤਾਂ ਹਰਮਨਪ੍ਰੀਤ ਜੀ, ਹਰਮਨਪ੍ਰੀਤ ਜੀ, ਕਿੰਨਾ ਕੁ ਵੱਡਾ ਹੱਥ ਯੁਵਰਾਜ ਜੀ ਦਾ ਹੈਗਾ ਤੁਹਾਨੂੰ ਇੱਥੋਂ ਤੱਕ ਪਹੁੰਚਾਉਣ ਲਈ?
ਬਿਲਕੁਲ ਜੀ, ਮੇਰੇ ਸ਼ੁਰੂ ਤੋਂ ਆਈਡੀਅਲ ਰਹੇ ਨੇ, ਪਰ ਇਹ ਇਹਨਾਂ ਦੇ ਸੁਪਨੇ ਆ ਜਿਹੜੇ ਅਸੀਂ ਜੀ ਰਹੇ ਹਾਂ ਤੇ ਸਾਨੂੰ ਬਹੁਤ ਮਾਣ ਆ ਕਿ ਮੇਰੇ ਵੱਡੇ ਭਰਾ ਨੇ ਤੇ ਮੈਂ ਇਹ ਮੈਡਲ ਇਹਨਾਂ ਲਈ ਵੀ ਲੈ ਕੇ ਆਇਆ। ਹਮੇਸ਼ਾ ਰਿਸਪੈਕਟ ਆ, ਬਹੁਤ ਪਿਆਰ ਇਹਨਾਂ ਲਈ।
ਤਾਂ ਅਕਸਰ ਹਰ ਕਿਸੇ ਦਾ ਸੁਪਨਾ ਹੁੰਦਾ ਗਾਂਹ ਵਧਣ ਦਾ, ਤਾਂ ਜਿਸ ਤਰੀਕੇ ਨਾਲ ਤੁਹਾਨੂੰ ਤਾਂ ਸਪੋਰਟ ਹੀ ਬੜੀ ਵਧੀਆ ਮਿਲੀ।
ਬਿਲਕੁਲ ਜੀ, ਕਹਿੰਦੇ ਗੁਰੂ ਵਧੀਆ ਹੋਵੇ ਤੇ ਚੇਲਾ ਕਿਉਂ ਨਾ ਵਧੀਆ ਹੋਵੇ।
ਇਹ ਐਸਪੀ ਸਾਹਿਬ ਨੇ ਬੂਟਾ ਲਾਇਆ ਸੀ ਤੇ ਛਾਵੇਂ ਅੱਜ ਬਹਿ ਗਏ ਆ। ਇਹ ਐਸਪੀ ਸਾਹਿਬ ਦੀ ਦੇਣ ਆ ਸਰਦਾਰ ਜਗਰਾਜ ਸਿੰਘ ਜੀ, ਇਹਨਾਂ ਦੀ ਦੇਣ ਆ, ਇਹਨੂੰ ਇੱਥੋਂ ਤੱਕ ਖੜਨ।
ਕਿੰਨਾ ਕੁ ਖੁਸ਼ੀ ਹੋ?
ਖੁਸ਼ੀ ਬੜੀ ਆ, ਦੱਸ ਨਹੀਂ ਸਕਦੇ, ਬਹੁਤ ਖੁਸ਼ੀ ਹੈ। ਤੁਹਾਡੇ ਭੈਣ ਭਰਾਵਾਂ ਦਾ ਸ਼ਰਨ ਆਸ਼ੀਰਵਾਦ ਹੈ।
ਤੇ ਹੋਰ ਫੈਸਿਲਿਟੀਜ਼ ਕ੍ਰੀਏਟ ਕੀਤੀਆਂ ਜਾਣ ਜਿਨ੍ਹਾਂ ਨਾਲ ਬੱਚਿਆਂ ਨੂੰ ਹੋਰ ਚਾਂਸ ਮਿਲੇ।
ਟਾਈਮ ਕੱਢ ਕੇ ਧਾਰੀਵਾਲ ਸਾਹਿਬ ਆਏ ਆ।
ਸਰ, ਗਰਾਊਂਡ ਗਰਾਊਂਡ ਦੀਆਂ ਫੈਸਿਲਿਟੀਆਂ ਆ ਜਾਓ ਸਰ।
ਧਾਰੀ ਸਾਹਿਬ।
ਹਾਂਜੀ।
ਪਿੰਡ ਪੱਧਰ ਤੇ ਬੁਨਿਆਦੀ ਸਹੂਲਤਾਂ ਦੀ ਵੱਡੀ ਘਾਟ ਹੈ। ਹਾਕੀ ਖਿਡਾਰੀ ਬਹੁਤ ਵੱਡੇ ਪੱਧਰ ਤੇ ਪੈਦਾ ਹੋ ਰਹੇ ਨੇ ਪੰਜਾਬ 'ਚ, ਕੀ ਮੰਗ ਕਰਦੇ ਹੋ?
ਜੀ, ਮੰਗ I think ਸਾਰਾ ਕੁਝ ਵਧੀਆ ਚੱਲ ਰਿਹਾ ਤੇ ਮੰਗ ਜ਼ਿਆਦਾ ਗਰਾਊਂਡਸ ਦੀ ਹੁੰਦੀ ਹੈ ਜੀ। ਜਿੰਨੀਆਂ ਗਰਾਊਂਡਸ ਹੋਣਗੀਆਂ, ਬੱਚੇ ਹੋਰ ਪ੍ਰੈਕਟਿਸ ਕਰਨਗੇ I think. ਪਰ ਪਹਿਲਾਂ ਨਾਲੋਂ ਵੇਖਿਆ ਜਾਵੇ ਤੇ ਬਹੁਤ ਸਾਰੀਆਂ ਫੈਸਿਲਿਟੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ ਤੇ ਸਪੋਰਟਸ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇ, ਸਾਰੀਆਂ ਗੇਮਾਂ ਦਾ ਧਿਆਨ ਰੱਖਿਆ ਜਾ ਰਿਹਾ, ਤਾਂ I think ਬਹੁਤ ਵੱਡੀ ਸ਼ੁ- ਸ਼ੁਰੂਆਤ ਆ ਤੇ ਬਹੁਤ ਵਧੀਆ ਚੱਲ ਰਿਹਾ।
ਪੰਜਾਬ ਦੇ ਨੌਜਵਾਨ ਨੂੰ ਨਸ਼ੇ ਗ੍ਰਸਤ ਕਹਿੰਦੇ ਆ, ਲੱਗਿਆ ਕਿ ਫਿੱਕਾ ਪਿਆ ਉਹ।
ਸਰ, ਅਸੀਂ ਤਾਂ ਪੂਰੀ ਕੋਸ਼ਿਸ਼ ਆ ਜੀ, ਅਸੀਂ ਇਹ ਚੀਜ਼ ਨੂੰ ਖਤਮ ਕਰਕੇ ਛੱਡਾਂਗੇ, ਕਿਉਂਕਿ ਇਦਾਂ ਦੇ ਮੈਡਲ ਲੈ ਕੇ ਆਉਣਾ ਸਾਰੇ ਪੰਜਾਬ ਦੀ ਬਹੁਤ ਵਧੀਆ ਮੈਸੇਜ ਆ ਤੇ ਮੈਂ ਉਮੀਦ ਕਰਦਾ ਕਿ ਜਿੰਨੇ ਯੰਗਸਟਰ ਸਾਨੂੰ ਦੇਖ ਰਹੇ ਆ, ਇਸ ਰਾਹ ਤੇ ਚੱਲਣ, ਖੇਡਾਂ ਦੇ ਰਾਹ ਤੇ ਚੱਲਣ, ਪੜ੍ਹਾਈ ਦੇ ਰਾਹ ਤੇ ਚੱਲਣ, ਨਸ਼ਿਆਂ ਦੇ ਰਾਹ ਤੇ ਨਾ ਚੱਲਣ।
ਰਿਜ਼ਲਟ ਤੋਂ ਸੰਤੁਸ਼ਟ ਹੋ ਤੇ ਭਵਿੱਖ ਦੇ ਵਿੱਚ ਹੁਣ ਕੀ ਟਾਰਗੇਟ ਤੁਹਾਡਾ?
ਵੇਖਤੇ ਜੀ, ਜਿੰਨੇ ਸਾਡੇ ਮੇਜਰ ਟੂਰਨਾਮੈਂਟ ਹੈਗੇ ਹੁਣ ਐਂਡ ਇਸ ਤੋਂ ਪਹਿਲਾਂ ਸਾਨੂੰ ਏਸ਼ੀਅਨ ਗੇਮਸ ਫਿਰ ਫੇਸ ਕਰਨੀਆਂ ਹੈ, ਕਾਮਨਵੈਲਥ ਵਰਲਡ ਕੱਪ ਆ, ਫਿਰ ਓਲੰਪਿਕ ਆ। I think ਅਸੀਂ ਰੈਡੀ ਆ, ਪਰ ਸਾਨੂੰ ਇਹ ਪਤਾ ਕਿ ਇੰਨਾ ਆਸਾਨ ਨਹੀਂ ਰਹਿਣਾ, ਪਰ ਅਸੀਂ ਹੋਰ ਮਿਹਨਤ ਕਰਾਂਗੇ ਜੋ ਕਿ ਇਸ ਤੋਂ ਵਧੀਆ ਕਰਕੇ ਰੱਖੀਏ।
ਨਵੇਂ ਪਲੇਅਰਸ ਨੂੰ ਕੀ ਕਹੋਗੇ, ਕੀ ਸੇਧ ਦੇਣਾ ਚਾਹੋਗੇ ਤੁਸੀਂ?
ਸਿਹਤ ਇਹ ਹੈ ਜੀ, ਆਪਣਾ ਮਿਹਨਤ ਤੇ ਯਕੀਨ ਰੱਖੋ, ਆਪਣੇ ਗੁਰੂ ਦੀ ਸੁਣੋ ਤੇ ਇੱਕ ਜਿਹੜਾ ਤੁਸੀਂ ਗੋਲ ਆਪਣਾ ਧਾਰਿਆ ਹੋਇਆ ਉਹਨੂੰ ਲਗਨ ਦੇ ਨਾਲ ਆਪਣੀ ਮਿਹਨਤ ਕਰਦੇ ਰਹੋ, ਤੁਸੀਂ ਇੱਕ ਦਿਨ ਜ਼ਰੂਰ ਮੁਕਾਮ ਪਾਓਗੇ।
ਯੁਵਰਾਜ ਜੀ, ਤੁਹਾਡੇ ਗੁਰੂ ਵੱਲੋਂ ਕਿੰਨੇ ਕ੍ਰੈਡਿਟ ਦਿੰਦੇ ਹੋ ਉਹਦਾ?
ਪੂਰਾ ਜੀ। ਚਲੋ ਚਲੋ।
ਯੁਵਰਾਜ ਜੀ, ਪਰਿਵਾਰ ਨੇ ਬੜਾ ਮਾਣ ਮਾਣ ਤੁਹਾਡੇ ਤੇ ਜਤਾਇਆ, ਕਿਹਾ ਗਿਆ ਕਿ ਤੁਹਾਡੇ ਵੱਲੋਂ ਬੂਟਾ ਲਗਾਇਆ ਗਿਆ ਸੀ ਕਿ ਤੇ ਅੱਜ ਬੂਟਾ ਜਿਹੜਾ ਦਰਖਤ ਬਣ ਕੇ ਛਾਂ ਦੇ ਰਿਹਾ।
ਚਲੋ, ਅਸੀਂ ਖੁਸ਼ਕਿਸਮਤ ਆ ਜੀ। ਅਸੀਂ ਸਮਝਦੇ ਹਾਂ ਕਿ ਪ੍ਰਮਾਤਮਾ ਨੇ ਸਾਨੂੰ ਬਹੁਤ ਬਲ ਬਖਸ਼ਿਆ, ਬੜੀ ਚੜ੍ਹਦੀ ਕਲਾ 'ਚ ਰੱਖਿਆ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਆ ਸ਼੍ਰੀ ਗੁਰੂ ਰਾਮਦਾਸ ਜੀ ਨੇ। ਉਹ ਇਦਾਂ ਦੇ ਛੋਟੇ ਭਰਾ ਤੇ ਇਦਾਂ ਦੇ ਕਪਤਾਨ ਭਾਰਤ ਨੂੰ ਮਿਲਦੇ ਰਹਿਣ ਤੇ ਹੋਰ ਵੱਧ ਤੋਂ ਵੱਧ ਇਹ ਮਿਹਨਤ ਕਰਨ, ਜ਼ਿਆਦਾ ਤੋਂ ਜ਼ਿਆਦਾ ਤਰੱਕੀ ਕਰਨ ਅਤੇ ਮੈਡਲ ਜਿੱਤ ਕੇ ਲਿਆਉਣ। ਅਗਲੀ ਵਾਰੀ ਗੋਲਡ ਮੈਡਲ ਜਿੱਤਣ, ਸਾਡੀਆਂ ਇਹੀ ਦੁਆਵਾਂ ਨੇ।